ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੀ ਆਹ ਵੀਡੀਓ ਤੁਸੀਂ ਸਕਰੀਨ ਪਰ ਦੇਖ ਰਹੇ ਹੋ, ਇਹ ਵੀਡੀਓ ਪਿੰਡ ਖਾਨਪੁਰ, ਤਹਿਸੀਲ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਗੜਸ਼ੰਕਰ ਤੋਂ ਖਾਨਪੁਰ ਪਿੰਡ ਪੰਜ ਜਾਂ ਛੇ ਕਿਲੋਮੀਟਰ ਤੇ ਹੋਣਾ ਆ, ਨੰਗਲ ਰੋਡ ਤੇ। ਇਹ ਵੀਡੀਓ ਦੇ ਵਿੱਚ ਜੋ ਆ ਧੀ ਰਾਣੀ ਚੱਕੀ ਹੋਈ ਆ ਭੈਣ ਨੇ ਸਾਡੀ ਨੇ, ਤੇ ਨਰੇਸ਼ ਕੁਮਾਰ ਭੱਟੀ ਜੋ ਕਿ ਵਿਦੇਸ਼ ਰਹਿ ਰਹੇ ਨੇ, ਇਹਨਾਂ ਦੀ ਵਾਈਫ ਭੈਣ ਸਾਡੀ ਰਿੰਕੀ, ਇਹਨਾਂ ਨੇ ਜਿਹੜੀ ਧੀ ਰਾਣੀ ਇਹ ਗੋਦ ਲਈ ਆ, ਜਦ ਕਿ ਨਰੇਸ਼ ਕੁਮਾਰ ਭੱਟੀ ਦੇ ਪਹਿਲਾਂ ਵੀ ਇੱਕ ਮੁੰਡਾ ਆ, ਤੇ ਜੋ ਕਿ ਇਹ ਧੀ ਰਾਣੀ ਇਹਨਾਂ ਨੇ ਲਈ ਆ, ਆਪਾਂ ਨੂੰ ਬਹੁਤ ਵਧੀਆ ਲੱਗਿਆ। ਵਾਹਿਗੁਰੂ ਤੰਦਰੁਸਤੀ ਬਖਸ਼ੇ। ਇਹਨਾਂ ਨੇ ਧੀ ਰਾਣੀ ਸੰਦੀਪ ਕੁਮਾਰ, ਜੋ ਕਿ ਭੈਣ ਸਾਡੀ ਰਿੰਕੀ ਦਾ ਬ੍ਰਦਰ ਹੈ, ਖੁਸ਼ੀ ਇਸ ਲਈ ਹੋਈ ਕਿ ਅੱਜ ਵੀ ਲੋਕ ਧੀਆਂ ਨੂੰ ਪਿਆਰ ਕਰਦੇ ਨੇ। ਜੋ ਕਿ ਇਹ ਗੁੜੀਆ ਇੱਕ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ, ਯਾਨੀ ਕਿ ਨਵਾਂ ਸਾਲ ਨੂੰ ਲਿਆਂਦੀ ਗਈ ਆ ਘਰ, ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ ਜੀ। ਇਹ ਵੀਡੀਓ ਪਾਉਣ ਦਾ ਮਕਸਦ ਇਹੀ ਸੀ ਵੀ ਇਨਸਾਨੀਅਤ ਅੱਜ ਵੀ ਜਿੰਦਾ ਆ, ਤੇ ਬਹੁਤ ਵਧੀਆ ਲੱਗਿਆ। ਜੇ ਇੱਦਾਂ ਦੀਆਂ ਵੀਡੀਓ ਤੁਹਾਡੇ ਕੋਲ ਵੀ ਕੋਈ ਆਉ- ਆਉਂਦੀ ਆ ਕਿਸੇ ਵੀ ਪਿੰਡ ਦੀ, ਤਾਂ ਸਾਨੂੰ ਸ਼ੇਅਰ ਜ਼ਰੂਰ ਕਰੋ, ਮੈਸੇਜ ਕਰੋ ਜਾਂ ਤੁਸੀਂ ਕਾਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।